ਵੈਸੇ ਤਾਂ ਰੂਟੀਨ ਦੇ ਤਰ੍ਹਾਂ ਹਰ ਰੋਜ਼ ਅਸੀਂ ਸ਼ਾਮ ਨੂੰ ਨਾਕਾ ਲਾਉਂਦੇ ਹਾਂ। ਜੋ ਮੋਟਰਸਾਈਕਲ ਸਵਾਰ ਜਾਂ ਕੋਈ ਵੀ ਜੋ ਡਰਾਈਵ ਕਰਦਾ ਹੈ, ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਨਾਂ ਦੇ ਚਲਾਨ ਕੀਤੇ ਜਾਂਦੇ ਨੇ। ਕਈ ਮੋਟਰਸਾਈਕਲ ਆਪਣੇ ਮਾਲਕ ਆਪਣੇ ਨੰਬਰ ਪਲੇਟਾਂ ਨਹੀਂ ਲਾਉਂਦੇ, ਉਹਨਾਂ ਦੇ ਫਿਰ ਚਲਾਨ ਕਰਦੇ। ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੁੰਦੇ, ਉਹ ਇੰਪਾਊਂਡ ਕੀਤੇ ਜਾਂਦੇ ਨੇ।
ਜਿੱਦਾਂ ਹੁਣ ਸ਼ਹੀਦੀ ਜੋੜ ਮੇਲੇ ਚੱਲ ਰਹੇ ਆ, ਉਹਨਾਂ ਨੂੰ ਲੈ ਕੇ ਕੋਈ ਵਿਸ਼ੇਸ਼ ਪ੍ਰਬੰਧ ਕੀਤੇ ਹੋਣ?
ਉਹਦੇ ਸੰਬੰਧ ਤੋਂ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਇਹ ਬੜਾ ਹੀ ਸ਼ੋਕਮਈ ਇਹ ਪੰਦਰਵਾੜਾ ਚੱਲ ਰਿਹਾ, ਵੀ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ, ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਗੁਰੂ ਘਰ ਮੱਥਾ ਟੇਕੋ, ਕੋਈ ਹੁੱਲੜਬਾਜ਼ੀ ਨਾ ਕਰੋ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਇਹ ਸਿੱਖ ਕੌਮ ਲਈ ਬਹੁਤ ਬਹੁਤ ਹੀ ਸ਼ੋਕਮਈ ਜਿਹੜਾ ਹੈ ਮਹੀਨਾ ਪੰਦਰਵਾੜਾ ਚੱਲ ਰਿਹਾ।
ਸਰ, ਜਿੱਦਾਂ ਪਿਛਲੇ ਸਾਲ ਜਦੋਂ ਵੀ ਕੋਈ ਫੰਕਸ਼ਨ ਹੁੰਦਾ, ਕੋਤਵਾਲੀ ਸਾਹਿਬ ਹੁੰਦਾ ਜਾਂ ਜਿੱਦਾਂ ਹੁਣ ਸ਼ਹੀਦੀ ਜੋੜ ਮੇਲੇ ਆ ਰਹੇ ਆ, ਅੰਦਰ ਦੀ ਟ੍ਰੈਫਿਕ ਦੀ ਪ੍ਰਬੰਧਨ ਲੈ ਕੇ ਕਿਹੜੇ ਕਿਹੜੇ ਪ੍ਰਬੰਧ ਕਰ ਰਹੇ ਆ?
ਸਰ, ਅਸੀਂ ਪਿਛਲੇ ਸਾਲ ਦੀ ਤਰ੍ਹਾਂ ਬਹੁਤ ਵਧੀਆ ਪ੍ਰਬੰਧ ਕਰਾਂਗੇ ਤੇ ਸਰ ਸਾਡੇ ਕੋਲ ਥੋੜ੍ਹੇ ਦਿਨ ਹੋਏ ਆ ਤੇ ਅਸੀਂ ਇਹਨਾਂ ਦੇ ਧਿਆਨ 'ਚ ਲਿਆ ਦਿੱਤਾ ਵੀ ਆਪਾਂ ਇੱਦਾਂ ਇੱਦਾਂ ਪ੍ਰਬੰਧ ਕਰਨੇ ਆ। ਅਸੀਂ ਬੈਰੀਕੇਡਿੰਗ ਸਾਰੇ ਪਾਸੇ ਕਰਾਤੀ ਹੈ ਤੇ ਪਹਿਲਾਂ ਸਫਰੇ ਸ਼ਹਾਦਤ ਸ਼੍ਰੀ ਛੇਹਰਟਾ ਸਾਹਿਬ ਹੋਣੀ ਹੈ ਤੇ ਉਹਦੇ ਬਾਅਦ ਉਰੇ ਹੋਣੀ ਹੈ। ਤੇ ਉਹ ਅਸੀਂ ਮਤਲਬ ਸਰ ਜੀ ਧਿਆਨ 'ਚ ਲਿਆਤਾ, ਸਰ ਨੇ ਸਾਰਾ ਸਾਨੂੰ ਦੱਸਤਾ ਵੀ ਇੱਦਾਂ ਇੱਦਾਂ ਕੰਟਰੋਲ ਕਰਨਾ, ਅਸੀਂ ਬਾਹਰੋਂ ਫੋਰਸ ਮੰਗਾਵਾਂਗੇ। ਐਨ ਅਸੀਂ ਪਿਛਲੇ ਸਾਲ ਤੇ ਜਿਹੜੀਆਂ ਕੁਤਾਹੀਆਂ ਰਹਿ ਗਈਆਂ, ਉਹ ਇਸ ਸਾਲ ਅਸੀਂ ਰਹਿਣ ਨਹੀਂ ਦਿਆਂਗੇ।
ਕਿੰਨੇ ਕੁ ਚਲਾਨ ਕੀਤੇ ਗਏ?
ਅੱਜ ਦੇ ਸਰ ਸਾਡੇ ਮਤਲਬ ਵੀ ਈ ਚਲਾਨ 21 ਤੋਂ ਵੱਧ ਹੋ ਗਏ ਹੈ, ਜਿਹੜੇ ਮਤਲਬ ਵੀ ਮੋਟਰਸਾਈਕਲਾਂ ਦੇ ਵਿਦਆਊਟ ਲਾਇਸੈਂਸ ਤੇ ਵਿਦਆਊਟ ਨੰਬਰ ਪਲੇਟਾਂ ਤੇ ਕਾਰਾਂ ਦੇ ਰੋਂਗ ਪਾਰਕਿੰਗ।